ਵੀਰ ਬਜਰੰਗੇ। ਬੰਮ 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 ਬੋਲੇ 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 ਬੰਮ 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 ਬੰਮ। ਵੀਰ ਬਜਰੰਗੇ। ਹਰ ਹਰ ਮਹਾਦੇਵ। ਹਾਂਜੀ।
ਹਰ ਹਰ ਮਹਾਦੇਵ ਸੇਵਾ ਦਲ ਬੁਢਲਾਡਾ ਪਿਛਲੇ ਛੱਬੀ ਸਾਲ ਤੋਂ ਭੰਡਾਰਾ ਲਾ ਰਹੇ ਨੇ। ਇਹ ਸਤਾਈਵਾਂ ਭੰਡਾਰਾ ਵੀਹ ਤਰੀਕ ਦੇ ਕੋਲ ਆਪਾਂ ਲੈ ਕੇ ਜਾਣਾ, ਵੀਹ ਜੂਨ ਨੂੰ, ਜਿਹਦੀ ਕਿ ਯਾਤਰਾ ਤਿੰਨ ਜੁਲਾਈ ਤੋਂ ਸ਼ੁਰੂ ਹੋ ਰਹੀ ਹੈ। ਹਰ ਸਾਲ ਦੀ ਤਰ੍ਹਾਂ ਹਰ ਵਾਰੀ ਕੁਝ ਨਵਾਂ ਤੇ ਕੁਝ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਆਏ ਹੋਏ ਸ਼ਰਧਾਲੂ, ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ, ਅਲੱਗ-ਅਲੱਗ ਜਗ੍ਹਾ ਤੋਂ ਆਏ ਨੇ, ਪੂਰੇ ਵਿਸ਼ਵ ਤੋਂ, ਬਾਹਰਲੇ ਕੰਟਰੀਆਂ ਚੋਂ ਵੀ ਆਏ ਨੇ, ਆਪਣੇ ਆਲ ਇੰਡੀਆ ਦੀ ਬ੍ਰਾਂਚਾਂ ਤੋਂ ਵੀ ਆਏ ਨੇ, ਸਾਡੇ ਡਾਕਟਰ ਸਾਹਿਬ ਜਲੰਧਰ ਤੋਂ, ਇਸ ਤਰ੍ਹਾਂ ਕਈ ਲੋਕ ਨੇ ਜਿਹੜੇ ਅਲੱਗ-ਅਲੱਗ ਸ਼ਹਿਰਾਂ ਤੋਂ ਆਏ ਨੇ। ਜੈ ਭੋਲੇਨਾਥ।
ਮੈਂ ਸਾਰੇ ਭਗਤਾਂ ਨੂੰ ਜੋ ਹੈ ਇੱਥੇ ਪਹੁੰਚਣ ਦੇ ਉੱਤੇ ਹਰ ਹਰ ਮਹਾਦੇਵ ਸੇਵਾ ਦਲ ਦੀ ਪੂਰੀ ਟੀਮ ਦੇ ਕਨੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਸਾਰਿਆਂ ਨੇ ਕੀਮਤੀ ਸਮਾਂ ਆਪਣਾ ਕੱਢ ਕੇ ਹਰ ਹਰ ਮਹਾਦੇਵ ਸੇਵਾ ਦਲ ਬੁਢਲਾਡਾ ਡਿਸਟ੍ਰਿਕਟ ਸੈਂਤੀ ਦੇ ਵਿੱਚ ਪਹੁੰਚੇ ਨੇ ਤੇ ਤਨੋਂ ਮਨੋਂ ਤੇ ਧਨੋਂ ਜੋ ਹੈ ਸੰਸਥਾ ਨੂੰ ਬਹੁਤ ਜ਼ਿਆਦਾ ਸਹਿ- ਸਹਿਯੋਗ ਦਿੱਤਾ ਹੈ। ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਿ ਇੱਥੇ ਦੇਸ਼ ਵਿਦੇਸ਼ ਤੋਂ, ਵੱਖ-ਵੱਖ ਜਗ੍ਹਾ ਤੋਂ ਜੋ ਹੈ ਸੰਸਥਾ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਜੋ ਹੈ ਦੂਰੋਂ ਨੇੜੋਂ ਆ ਕੇ ਸਹਿਯੋਗ ਕੀਤਾ ਹੈ, ਤਾਂ ਕਿ ਅਸੀਂ ਇਸ ਤੋਂ ਅਗਲਾ ਕਦਮ ਜੋ ਸਾਡਾ ਹੋਏਗਾ, ਅਸੀਂ ਅਮਰਨਾਥ ਯਾਤਰਾ ਦੇ ਉੱਤੇ ਬਾਬਾ ਜੀ ਦੀ ਕਿਰਪਾ ਦੇ ਨਾਲ, ਬਾਬੇ ਭੋਲੇਨਾਥ ਦੀ ਕਿਰਪਾ ਦੇ ਨਾਲ ਅਮਰਨਾਥ ਗੁਫਾ ਦੇ ਉੱਪਰ ਭੰਡਾਰਾ ਲਗਾਉਂਦੇ ਹਾਂ ਤੇ ਬਾਲਟਾਲ ਬੇਸ ਕੈਂਪ ਹੁੰਦਾ ਹੈ, ਜਿਸ ਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਜੋ ਹੈ ਯਾਤਰੀਆਂ ਨੂੰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਰਹਿਣਾ ਸਹਿਣਾ, ਖਾਣਾ ਪੀਣਾ, ਕੰਬਲ, ਠਹਿਰਨ ਦੀ ਸੁਵਿਧਾ, ਕੁੱਲ ਮਿਲਾ ਕੇ ਯਾਤਰਾ ਦੀ ਸੁਵਿਧਾ ਦੇ ਲਈ ਹਰ ਚੀਜ਼ ਜੋ ਹੈ ਹਰ ਹਰ ਮਹਾਦੇਵ ਸੇਵਾ ਦਲ ਬੁਢਲਾਡਾ ਵੱਲੋਂ ਦਿੱਤੀ ਜਾਂਦੀ ਹੈ। ਤੇ ਮੇਰੇ ਨਾਲ ਇਸ ਟਾਈਮ ਸਾਡੇ ਗੁਰਦਾਸਪੁਰ ਬ੍ਰਾਂਚ ਦੇ ਪ੍ਰਧਾਨ ਅਮਨ ਨਾਰੰਗ ਜੀ ਤੇ ਜਲੰਧਰ ਬ੍ਰਾਂਚ ਦੇ ਪ੍ਰਧਾਨ ਜੋ ਹੈ ਲੱਕੀ ਡਾਕਟਰ ਜੀ ਸਾਡੇ ਵਿਚਕਾਰ ਮੌਜੂਦ ਨੇ। ਇਹ ਵੀ ਜੋ ਹੈ ਦੋ ਸ਼ਬਦ ਸੰਸਥਾ ਦੇ ਬਾਰੇ ਵਿੱਚ।
ਯਾਤਰਾ ਤੁਸੀਂ ਕਦੋਂ ਲੈ ਕੇ ਜਾ ਰਹੇ ਹੋ ਜੀ?
ਯਾਤਰਾ ਅਸੀਂ ਪੰਦਰਾਂ ਤੋਂ ਵੀਹ ਤਰੀਕ ਦੇ ਵਿੱਚ ਵਿਚਕਾਰ ਜੋ ਹੈ ਸਾਡਾ ਤੁਰਨ ਦਾ ਵਿਚਾਰ ਹੈ। ਯਾਤਰਾ ਵੈਸੇ ਤਿੰਨ ਜੁਲਾਈ ਤੋਂ ਸ਼ੁਰੂ ਹੋ ਗਈ ਹੈ।
ਵੀਹ ਜੂਨ ਤੋਂ ਯਾਤਰਾ ਸ਼ੁਰੂ ਕੀਤੀ ਜਾਏਗੀ।